ਬਾਈ, ਧੀ ਨੇ ਬਹੁਤ ਹੀ ਦੁੱਖਾਂ ਦਾ ਸਾਹਮਣਾ ਕਰਨਾ, ਬੱਚਿਆਂ ਨੂੰ ਵੀ ਜਨਮ ਦੇਣਾ, ਉਹਨੇ ਘਰ ਦੇ ਵਿੱਚ ਵੀ ਯਾਰ ਝਾੜੂ ਪੋਚਾ ਕਰਨਾ। ਡੇਲੀ ਬੰਦੇ ਦਾ ਆਪਦਾ ਸਰੀਰ ਠੀਕ ਨਹੀਂ ਹੁੰਦਾ। ਡੇਲੀ ਰੋਜ਼-ਰੋਜ਼ ਆਪਾਂ ਕੀ ਕਹਿੰਦੇ ਕਿ ਜੇ ਮੈਂ ਰੋਜ਼ ਦਿਹਾੜੀ ਜਾਣਾ ਹੋਵੇ, ਹਫ਼ਤੇ 'ਚ ਇੱਕ ਦੋ ਛੁੱਟੀਆਂ ਫੇਰ ਵੀ ਹੋ ਜਾਂਦੀਆਂ। ਧੀ ਨੇ ਉੱਠ ਕੇ ਉਹੀ ਕਸਾਲਾ ਡੇਲੀ ਕਰਨਾ, ਸੁਬਾਹ ਤੋਂ ਸ਼ਾਮ, ਸ਼ਾਮ ਤੋਂ ਸੁਬਾਹ, ਭਲਾ ਉਹ ਦੁਖੀ ਆ ਜਾਂ ਸੁਖੀ ਆ ਯਾਰ।
ਬਿਨ ਲਾਲਚ ਤੋਂ।
ਉਹਨੇ ਕਰਨਾ, ਉਹਨੂੰ ਕੁਛ ਨਹੀਂ ਮਿਲਣਾ ਉਹਦੇ 'ਚ।
ਕੁਛ ਨਹੀਂ।
ਕੋਈ ਉਹਦੀ ਸੈਲਰੀ ਨਹੀਂ। ਇੱਕ ਸਿਰਫ ਤੇ ਸਿਰਫ ਭੁੱਖ ਇਹ ਹੁੰਦੀ ਹੈ ਕਿ ਸ਼ਾਮ ਨੂੰ ਆਣ ਕੇ ਉਹ ਦੋ ਲਫ਼ਜ਼ ਪਿਆਰ ਦੇ ਹੀ ਬੋਲ ਦੇਵੇ।
ਵਾਹ।
ਉਹ ਆਣ ਕੇ ਇਹੀ ਕਹਿ ਦੇਵੇ ਕਿ ਕੀ ਕੀਤਾ ਜਾਂ ਵੀ ਆਪਾਂ ਕੋਈ ਗੱਲ ਨਹੀਂ, ਮੈਂ ਖੁਸ਼ ਹਾਂ ਯਾਰ, ਤੂੰ ਚਿੰਤਾ ਨਹੀਂ ਲੈਣੀ ਕਿ ਮੈਂ ਤੇਰੇ ਨਾਲ ਆ, ਤੈਨੂੰ ਕੋਈ ਕੁਛ ਵੀ ਆ, ਤੂੰ ਛੱਡ ਕੇ ਬਹਿ ਜਾ ਕਰ ਯਾਰ, ਤੂੰ ਨਾ ਕਰਿਆ ਕਰ, ਤੂੰ ਘੱਟ ਕਰ ਲਈਂ। ਘੱਟ ਕਰਨ ਨੂੰ ਨਹੀਂ ਹਟਦਾ ਹੁੰਦਾ ਕੋਈ ਕੰਮ। ਕੰਮ ਉਦੋਂ ਵੱਧਦਾ ਹੀ ਹੁੰਦਾ, ਉਹ ਵੱਧ ਹੀ ਕਰੂ, ਪਰ ਇੱਕ ਕਹਿਣ ਦੀ ਗੱਲ ਹੁੰਦੀ ਹੈ ਕਿ ਕਹਿਣਾ ਹੀ ਆ, ਹੈਂ, ਪਰ ਸਾਡੇ ਵਿੱਚ ਉਹ ਵੀ ਸ਼ਕਤੀ ਹੈ ਨਹੀਂ ਕਿ ਅਸੀਂ।
ਪਰ ਕਹਿਣਾ ਹੀ ਆ।